ਇਹਦਾ ਬਾਈ ਜੀ ਅਜੇ ਕੋਈ ਹਿਸਾਬ ਕਿਤਾਬ ਹੀ ਨਹੀਂ। ਕੋਈ ਸੌ ਕਰੋੜ ਦਾ ਕਹੀ ਜਾਂਦਾ, ਕੋਈ ਡੇਢ ਸੌ ਕਰੋੜ ਦਾ ਕਹੀ ਜਾਂਦਾ, ਕੋਈ ਦਸ ਕਰੋੜ ਦਾ ਕਹੀ ਜਾਂਦਾ। ਹਜੇ ਕੋਈ ਅੰਦਾਜ਼ਾ ਨਹੀਂ ਹੋ ਸਕਦਾ ਜਿੰਨਾ ਚਿਰ ਸਾਰਿਆਂ ਦੇ ਕ- ਖਾਤੇ ਨਹੀਂ ਖੰਗਾਲੇ ਜਾਂਦੇ ਜੀ।
ਇਹਨੇ ਗੱਲੇ ਦੇ ਵਿੱਚ ਰੱਖਣੇ ਪੈਸੇ ਪੰਜ ਸੱਤ ਲੱਖ ਰੁਪਏ ਸੁਬਾਹ ਹੀ ਆ ਕੇ ਰੱਖ ਲੈਂਦਾ ਸੀ ਜਾਂ ਗੱਡੀ 'ਚ ਪਏ ਹੁੰਦੇ ਸੀ ਇਹਦੇ। ਇਹਨੇ ਜਿਵੇਂ ਜਿਵੇਂ ਲੋੜ ਆਉਣਾ, ਕਸਟਮਰ ਆਉਣਾ, ਉਹਨੇ ਕਹਿਣਾ ਰੱਖੋ ਜੀ ਆਹ ਤੁਸੀਂ ਤੇ ਬਾਈ ਪੈਸੇ ਲੈ ਜਾਓ। ਆਮ ਹਰੇਕ ਜ਼ਿਮੀਂਦਾਰ ਆਪਦੇ ਕੰਮ ਧੰਦੇ ਚ ਆਉਂਦਾ, ਲਿਫਟਾਂ ਲੋਟਾ ਤਾਰਨ। ਉਹ ਕਹਿੰਦਾ ਯਾਰ ਬੰਦਾ ਬਹੁਤ ਹੈਲਪਫੁਲ ਕਰਦਾ, ਹਰੇਕ ਬੰਦੇ ਨਾਲ ਸਪੋਰਟ ਕਰਦਾ।
ਲਾਈਨ 'ਚ ਨਹੀਂ ਲੱਗਣਾ।
ਉਹ ਲਾਈਨ 'ਚ ਲੱਗਣਾ ਪੈਂਦਾ। ਆਪਣੇ ਲੋਕਾਂ ਦੀ ਆਦਤ ਲਾਈਨ 'ਚ ਲੱਗਣ ਦੀ ਸ਼ਰਮ ਆਉਂਦੇ ਆ ਤੇ ਆਹ ਇਸ ਚੀਜ਼ ਦੇ ਬਾਅਦ ਚ ਹੁਣ ਨਹੀਂ ਵੇਂਦੇ ਵੀ ਕਿੱਥੋਂ ਰਿਜ਼ਲਟ ਕੀ ਨਿਕਲਿਆ ਉਹਦਾ।
ਤਿੰਨ ਤੋਂ ਚਾਰ ਕਰੋੜ ਰੁਪਈਆ ਕੱਲਾ ਕੌਣੀ ਪਿੰਡ ਦਾ ਲਗ- ਲਗਭਗ ਮੈਨੂੰ ਲੱਗਦਾ। ਹਾਂਜੀ ਹਾਂਜੀ, ਜਿਹਦਾ ਮਤਲਬ ਹੋਇਆ ਫਰਾਡ ਹੋਇਆ। ਬਾਕੀ ਗੱਲ ਇਹ ਆ ਵੀ ਹਜੇ ਤੱਕ ਤਾਂ ਲਿਮਟਾਂ ਤੇ ਐਫਡੀਆਂ ਦੀ ਹਜੇ ਜਾਂਚ ਹੋਈ ਜਾਂਦੀ ਆ। ਗੋਲਡ ਵਾਲੀ ਤਾਂ ਹਜੇ ਲਾਂਚ ਇਹਨਾਂ ਨੇ ਸ਼ੁਰੂ ਹੀ ਨਹੀਂ ਕੀਤੀ ਗੀ ਹਜੇ। ਹਾਂਜੀ, ਲੋਕਰ ਹਜੇ ਚੈੱਕ ਨਹੀਂ ਹੋਈ।
ਮੇਰੀ ਤਿੰਨ ਲੱਖ ਦੀ ਲਿਮਟ ਸੀਗੀ ਤੇ ਜਿਹੜੀ ਤਿੰਨ ਲੱਖ ਦੀ ਲਿਮਟ ਹੀ ਉਡਾਤੀ ਆ, ਉਹਦੇ 'ਚ ਕੁਛ ਨਹੀਂ ਬਚਿਆ ਬਾਕੀ।
ਤੁਹਾਨੂੰ ਪਤਾ ਨਹੀਂ ਲੱਗਿਆ ਕਿਵੇਂ ਹੋਇਆ?
ਨਹੀਂ ਜੀ, ਕੋਈ ਪਤਾ ਨਹੀਂ ਲੱਗਾ ਕਿਵੇਂ ਗਈ। ਮੈਂ ਤਾਂ ਹੁਣ ਚੈੱਕ ਕਰਾਇਆ ਤਾਂ ਪਤਾ ਲੱਗਾ, ਉਹ ਕਹਿੰਦੇ ਇਹ ਤਾਂ ਲਿਮਟ ਦੇ ਪੈਸੇ ਹੀ ਨਹੀਂ, ਪੈਸੇ ਉੱਡ ਗਏ ਜੀ।
ਗਵਰਨਮੈਂਟ ਨੇ ਆਨਲਾਈਨ ਸਿਸਟਮ ਤਾਂ ਕਰਤਾ, ਡਿਜੀਟਲ ਇੰਡੀਆ ਬਣਾਤਾ, ਪਰ ਸਾਡੇ ਪਿੰਡਾਂ ਦੇ ਹਾਲਾਤ ਓਡੇ ਵਧੀਆ ਨਹੀਂ, ਲੋਕ ਓਡੇ ਪੜ੍ਹੇ ਲਿਖੇ ਨਹੀਂ, ਇਸ ਕਰਕੇ ਵੀ ਇਹ ਠੱਗੀਆਂ ਵੱਜਦੀਆਂ। ਕਿਰਾਂ ਤਾਂ ਲੋਕਾਂ 'ਚ ਅਫਰਾ ਤਫਰੀ ਦਾ ਮਾਹੌਲ ਹੈ, ਲੋਕ ਡਰੇ ਹੋਏ ਆ। ਇਹ ਬੈਂਕ 'ਚ ਤਾਂ ਘਪਲਾ ਹੋਇਆ, ਪੀਐਨਬੀ 'ਚ ਤਾਂ ਨਹੀਂ ਹੋਇਆ, ਐਚਡੀਐਫਸੀ 'ਚ ਤਾਂ ਨਹੀਂ ਹੋਇਆ। ਉਹ ਦੂਜੀਆਂ ਜਿੰਨੀਆਂ ਅਦਰ ਬੈਂਕਾਂ ਫਰੀਦਕੋਟ ਦੀਆਂ, ਲੋਕਾਂ ਨੇ ਜਿਨ੍ਹਾਂ ਦਾ ਵੀ ਸਰਮਾਇਆ ਪਿਆ ਸੀ, ਜਿਨ੍ਹਾਂ ਦੀਆਂ ਐਫਡੀਆਂ ਪਈਆਂ ਸੀ, ਲੋਕਾਂ ਨੇ ਤਿੰਨ ਦਿਨ ਕੋਈ ਕੰਮ ਨਹੀਂ ਕੀਤਾ। ਹਰ- ਹਰ ਬੰਦਾ ਇਹ ਚੈੱਕ ਕਰਨ ਗਿਆ।
ਫਰੀਦਕੋਟ ਜ਼ਿਲ੍ਹੇ ਦੇ ਕਸਬਾ ਸਾਦਿਕ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਲੋਕਾਂ ਦੇ ਨਾਲ ਜਿਹੜਾ ਹੈਗਾ ਬੈਂਕ ਕਰਮਚਾਰੀ ਦੇ ਵੱਲੋਂ ਫਰਾਡ ਕੀਤਾ ਗਿਆ ਹੈਗਾ। ਕਰੋੜਾਂ ਰੁਪਏ ਲੈ ਕੇ ਬੈਂਕ ਦਾ ਮੁਲਾਜ਼ਮ ਜਿਹੜਾ ਹੈਗਾ ਉਹ ਫਰਾਰ ਹੈ। ਅਹ ਲੋਕਾਂ ਦੇ ਵੱਲੋਂ ਜਿਹੜਾ ਹੈਗਾ ਇਸ ਵਕਤ ਜਿਹੜਾ S B I bank Sadiq ਦੇ ਬਾਹਰ ਧਰਨਾ ਲਗਾਇਆ ਹੋਇਆ ਔਰ ਜਿਹੜੀ ਹੈਗੀ ਆ ਮੰਗ ਕਰ ਰਹੇ ਨੇ ਕਿ ਅਹ, ਜੋ ਵਿਅਕਤੀ ਇਹਨਾਂ ਦੀ ਖੂਨ ਪਸੀਨੇ ਦੀ ਕਮਾਈ ਲੈ ਕੇ ਦੌੜਿਆ ਹੈ, ਫਰਾਰ ਹੋਇਆ, ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ ਤੇ ਬੈਂਕ ਜਿਹੜੇ ਹੈਗੇ ਆ ਲੋਕਾਂ ਦੇ ਪੈਸੇ ਦੀ ਜਿਹੜੀ ਆ ਉਹ ਭਰਪਾਈ ਕਰੇ। ਤਾਂ ਅਹ, ਤੁਹਾਨੂੰ ਅਸੀਂ ਦਿਖਾਉਣਾ ਚਾਹੁੰਦੇ ਆ ਜਿਹੜਾ ਹੈਗਾ ਇਹ ਦੇਖੋ, S B I bank ਦੇ ਅਸੀਂ ਬਿਲਕੁਲ ਬਾਹਰ ਖੜੇ ਆ। ਇਹ ਜਿਹੜਾ ਹੈਗਾ ਧਰਨਾ ਲਗਾਇਆ ਹੋਇਆ ਲੋਕਾਂ ਦੇ ਵੱਲੋਂ ਔਰ ਲੋਕ ਇੱਥੇ ਬੈਠੇ ਜਿਹੜੇ ਹੈਗੇ ਆ ਰੋਸ ਪ੍ਰਦਰਸ਼ਨ ਕਰ ਰਹੇ ਨੇ ਤੇ ਆਪਾਂ ਲੋਕਾਂ ਦੇ ਨਾਲ ਗੱਲ ਵੀ ਕਰਨੀ ਚਾਹਾਂਗੇ ਕਿ ਅਕਸਰ ਕਿੰਨਾ ਕੁ ਪੈਸਾ ਹੈ, ਕੀ ਮਾਮਲਾ ਪੂਰਾ। ਅਹ, ਬਾਈ ਜੀ, ਅਹ, ਕੀ ਮਾਮਲਾ ਹੈ ਪੂਰਾ ਜਿਹੜਾ ਹੈਗਾ ਜੋ ਇੱਥੇ ਬੈਂਕ ਦੇ ਵਿੱਚ ਫਰਾਡ ਹੋਇਆ, ਕਿੰਨੇ ਕੁ ਪੈਸੇ ਦਾ ਫਰਾਡ?
ਇਹਦਾ ਬਾਈ ਜੀ ਅਜੇ ਕੋਈ ਹਿਸਾਬ ਕਿਤਾਬ ਹੀ ਨਹੀਂ। ਕੋਈ ਸੌ ਕਰੋੜ ਦਾ ਕਹੀ ਜਾਂਦਾ, ਕੋਈ ਡੇਢ ਸੌ ਕਰੋੜ ਦਾ ਕਹੀ ਜਾਂਦਾ, ਕੋਈ ਦਸ ਕਰੋੜ ਦਾ ਕਹੀ ਜਾਂਦਾ। ਹਜੇ ਕੋਈ ਅੰਦਾਜ਼ਾ ਨਹੀਂ ਹੋ ਸਕਦਾ ਜਿੰਨਾ ਚਿਰ ਸਾਰਿਆਂ ਦੇ ਕ- ਖਾਤੇ ਨਹੀਂ ਖੰਗਾਲੇ ਜਾਂਦੇ ਗੇ। ਖਾਤਾ ਧਾਰਕਾਂ ਦੇ ਜਿਨ੍ਹਾਂ ਦਾ ਗੋਲਡ ਪਿਆ, ਉਹਨਾਂ ਦਾ ਕੋਈ ਲੋਕਰ ਵਗੈਰਾ ਨਹੀਂ ਪਤਾ ਲੱਗਦਾਗਾ। ਉਸ ਬੰਦੇ ਦਾ ਉਹ ਨਟਵਰ ਲਾਲ ਵਾਲੀ ਇੱਕ ਕਹਾਣੀ ਸੁਣੀ ਸੀਗੀ। ਇੱਕ ਮੈਂ ਨਾ ਅਠਾਸੀ ਦੇ ਵਿੱਚ ਇੱਥੇ ਸਾਹਮਣੇ ਬਿਲਡਿੰਗ ਹੁੰਦੀ ਸੀਗੀ, ਸ਼ਾਇਦ ਚੇਅਰਮੈਨ ਸਾਹਿਬ ਉਹਨਾਂ ਨੂੰ ਪਤਾ ਹੋਵੇ, ਆਮ ਪੁਰਾਣੇ ਬੰਦੇ ਨੂੰ ਪਤਾ ਹੈ। ਸਾਡੀ ਜ਼ਮੀਨ ਹੁੰਦੀ ਸੀ ਸਾਦਕ। ਇੱਕ ਪਾਈਪੀ ਪ੍ਰਭਾਤ ਬੈਂਕ ਆਈਆਂ ਸੀ, ਲੋਕਾਂ ਨੇ ਕਿੱਲਿਆਂ ਦੇ ਕਿੱਲੇ ਪੈਲੀ ਵੇਚ ਕੇ ਤੇ ਇੱਥੇ ਕੁਰਸੀਆਂ ਤੇ ਬੈਂਚ ਹੀ ਪਏ ਰਹਿ ਗਏ ਸੀਗੇ, ਉਹ ਨਿਕਲ ਗਏ ਸੀ।
ਉਹਨਾਂ ਨਾਲੋਂ ਇਹ ਸੌ ਗੁਣੇ ਤੇਜ਼ ਨਿਕਲਿਆ। ਉਹ ਤਾਂ ਕੁਰਸੀਆਂ ਵੀ ਛੱਡ ਗਏ ਸੀਗੇ, ਇਹਨੇ ਛੱਡੇ ਕੁਛ ਨਹੀਂ। ਜਿਹੜੀ
ਤਾਂ ਅ, ਬਿਲਕੁਲ ਹੋਰ ਵੀ ਪਿੰਡ ਦੇ ਲੋਕ ਮੌਜੂਦ ਨੇ। ਅ, ਸਰ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਸਤਵਿੰਦਰ ਸਿੰਘ।
ਸਤਵਿੰਦਰ ਜੀ, ਕਿੰਨੇ ਕੁ ਲੋਕਾਂ ਦੇ ਨਾਲ ਤੇ ਕਿੰਨੇ ਕੁ ਪੈਸੇ ਦਾ ਜਿਹੜਾ ਹੈਗਾ ਇਹ ਗਬਨ ਹੋਇਆ?
ਇਹ ਤਾਂ ਬਈ ਅਜੇ ਐਪਲੀਕੇਸ਼ਨ ਬੈਂਕ ਲਈ ਜਾਂਦੀ ਹੈ ਬਹੁਤ ਜ਼ਿਆਦਾ, ਤੇ ਬਾਕੀ ਇੱਕ ਸੌ ਸੌ ਡੇਢ ਸੌ ਤੋਂ ਉੱਪਰ ਐਪਲੀਕੇਸ਼ਨ ਤੇਰੇ ਕੋਲ ਪਹੁੰਚ ਗਈਆਂ। ਇਸ ਤੋਂ ਇਲਾਵਾ ਜਿਵੇਂ ਜਿਵੇਂ ਲੋਕਾਂ ਨੂੰ ਪਤਾ ਲੱਗੀ ਜਾਂਦਾ ਹੈ, ਤੇ ਉਸ ਹਿਸਾਬ ਨਾਲ ਆਪਦਾ ਦੱਸਦਾ, ਕੋਈ ਪੁੱਛਦਾ, ਕੋਈ ਹੁਣ ਆਈ ਵੀ ਜਾਂਦੇ ਬੈਂਕ ਤੁਹਾਡੇ ਸਾਹਮਣੇ, ਤੇ ਬਹੁਤ ਕਾਫੀ ਵੱਡੀ ਅਮਾਉਂਟ ਆ ਜਿਹੜੀ ਵੀ ਇਹਨੇ ਬੰਦੇ ਨੇ ਫਰਾਡ ਕੀਤਾ।
ਜਿਹੜਾ ਇਹ ਬੰਦਾ ਸੀਗਾ ਬੈਂਕ ਦੇ ਵਿੱਚ ਕਿਹੜੇ ਅਹੁਦੇ ਤੇ ਤਾਇਨਾਤ ਸੀ ਤੇ ਕਿਸ ਤਰ੍ਹਾਂ ਦੇ ਨਾਲ ਠੱਗੀ ਜਿਹੜੀ ਹੈ ਉਹਨੇ ਲੋਕਾਂ ਦੇ ਨਾਲ ਕੀਤੀ?
ਤੇ ਬਈ ਕਲਰਕ ਟਾਈਪ ਹੀ ਸਿਸਟਮ ਸੀਗਾ ਥੱਲੇ ਲੈਵਲ ਤੇ, ਜਿਹੜਾ ਕਿ ਉਹੀ ਗੱਲ ਚੱਲ ਰਹੀ ਨਾ ਸਾਰੀ ਵੀ ਕਲਰਕ ਨੂੰ ਇੰਨੀ ਵੱਡੀ ਪਾਵਰ ਦਿੱਤੀ ਹੈ, ਜਿੱਥੇ ਕਿ ਦੋ ਤਿੰਨ ਤਿੰਨ ਬੰਦਿਆਂ ਮੈਨੇਜਰਾਂ ਦੇ ਦੋ ਤਿੰਨ ਤਿੰਨ ਮੈਨੇਜਰ ਜਿਹੜੇ ਬੰਦੇ ਆਪਾਂ ਪਾਸ ਕਰਦੇ, ਜਦੋਂ ਟੋਕਨ ਲੱਗਦਾ ਬਕਾਇਦਾ ਸਾਰਾ ਕੁਝ ਲੱਗਦਾ, ਫਿਰ ਆਪਾਂ ਨੂੰ ਪੇਮੈਂਟ ਇਸ਼ੂ ਹੁੰਦੀ ਹੈ, ਸਾਰੀ ਚੈੱਕ ਕਰਕੇ। ਇਹ ਜਿਹੜਾ ਆਪਣਾ ਗੱਲ ਕਰਦੇ ਸੀ ਆਪਾਂ, ਜੇ- ਜੇ- ਜਿਹੜਾ ਗੱਲੇ ਦੇ ਵਿੱਚ ਜਿਹੜੇ ਪੈਸੇ ਰੱਖਣੇ ਬੈਂਕ ਦੇ ਵਿੱਚ, ਕੈਸ਼ੀਅਰ ਤੋਂ ਇਲਾਵਾ ਗੱਲੇ ਦੇ ਵਿੱਚ ਤਾਂ ਬਹੁਤ ਦੂਰ ਦੀ ਗੱਲ ਆ, ਪਰਸ ਦੇ ਵਿੱਚ ਵੀ ਆਪਾਂ ਬਾਹਰ ਓਪਨ ਨਹੀਂ ਬੈਂਕ ਇੰਪਲਾਈ ਰੱਖ ਸਕਦਾ, ਜਿਹੜਾ ਕਿ ਆਪਾਂ ਕਹਿ ਸਕਦੇ ਸਾਰਾ। ਇਹਨੇ ਗੱਲੇ ਦੇ ਵਿੱਚ ਰੱਖਣੇ ਪੈਸੇ ਪੰਜ ਸੱਤ ਲੱਖ ਰੁਪਏ ਸੁਬਾਹ ਹੀ ਆ ਕੇ ਰੱਖ ਲੈਂਦਾ ਸੀ ਜਾਂ ਗੱਡੀ 'ਚ ਪਏ ਹੁੰਦੇ ਸੀ ਇਹਦੇ। ਇਹਨੇ ਜਿਵੇਂ ਜਿਵੇਂ ਲੋੜ ਆਉਣਾ, ਕਸਟਮਰ ਆਉਣਾ, ਉਹਨੇ ਕਹਿਣਾ ਲੱਖੋ ਹੀ ਆਹ ਤੁਸੀਂ ਤੇ ਬਾਈ ਪੈਸੇ ਲੈ ਜਾਓ। ਆਮ ਹਰੇਕ ਜ਼ਿਮੀਂਦਾਰ ਆਪਦੇ ਕੰਮ ਧੰਦੇ ਚ ਆਉਂਦਾ, ਲਿਫਟਾਂ ਲੋਟਾਂ ਤਾਰਨ, ਉਹ ਕਹਿੰਦਾ ਯਾਰ ਬੰਦਾ ਬਹੁਤ ਹੈਲਪਫੁਲ ਕਰਦਾ, ਹਰੇਕ ਬੰਦੇ ਨਾਲ ਸਪੋਰਟ ਕਰਦਾ।
ਮਤਲਬ ਲਾਈਨ 'ਚ ਨਹੀਂ ਲੱਗਣਾ ਪੈਂਦਾ।
ਉਹ ਲਾਈਨ 'ਚ ਲੱਗਣਾ ਪੈਂਦਾ, ਆਪਣੇ ਲੋਕਾਂ ਦੀ ਆਦਤ ਲਾਈਨ 'ਚ ਲੱਗਣ ਦੀ ਸ਼ਰਮ ਆਉਂਦੇ ਆ, ਤੇ ਆਹ ਇਸ ਚੀਜ਼ ਦੇ ਬਾਅਦ ਚ ਹੁਣ ਨਿਵੇਂ ਦੇ ਵੀ ਕਿੱਥੋਂ ਰਿਜ਼ਲਟ ਕੀ ਨਿਕਲਿਆ ਉਹਦਾ।
ਤਾਂ ਬਿਲਕੁਲ ਅ, ਹੋਰ ਵੀ ਜਿਹੜੇ ਹੈਗੇ ਆ ਸਾਡੇ ਨਾਲ ਮੌਜੂਦ ਨੇ ਜਿਹੜੇ ਇੱਥੋਂ ਪੀੜਤ ਲੋਕ ਨੇ। ਤਾਂ ਅ, ਬਾਈ ਜੀ, ਤੁਹਾਡਾ ਕੀ ਕਹਿਣਾ ਹੈਗਾ? ਤੁਹਾਡਾ ਵੀ ਕੋਈ ਹੈਗਾ ਸੀ ਇੱਥੇ?
ਨਹੀਂ, ਮੇਰਾ ਖਾਤਾ ਸੀ ਪਰ ਮੇਰੇ ਨਾਲ ਨਹੀਂ। ਪਰ ਮੈਂ ਇੱਕ ਗੱਲ ਇੱਥੇ ਕੱਲ੍ਹ ਦੀ ਆਪਾਂ ਸੁਣੀ ਜਾਂਦੇ ਵੀ ਘਪਲਾ ਹੋਇਆ, ਬਿਲਕੁਲ ਹੋਇਆ, ਪਰ ਮੈਂ ਇਹਦੀ ਵਜ੍ਹਾ ਤਾਂ ਕਿ ਗਾਂਹ ਨਾ ਇਹ ਘਪਲੇ ਹੋਣ, ਇਹਦੀ ਜਗ੍ਹਾ ਜਿਹੜਾ ਵ- ਘਪਲੇ ਦੀ ਵਜ੍ਹਾ ਨਾ ਸਾਦਿਕ ਦੇ ਲੋਕਾਂ ਦਾ ਲੋੜ ਤੋਂ ਜ਼ਿਆਦਾ ਵਿਸ਼ਵਾਸ ਕਰਨਾ, ਲੋੜ ਤੋਂ ਜ਼ਿਆਦਾ ਉਹਦੇ ਨਾਲ ਪਿਆਰ ਕਰਨਾ ਤੇ ਉਹਨੂੰ ਸਿਰ ਤੇ ਬਿਠਾਉਣਾ।
ਕਹਿੰਦੇ ਉਹਦੀ ਬਦਲੀ ਵੀ
ਸਾਡੇ ਲੋਕ ਸਾਦਿਕ ਦੇ, ਮੈਂ ਸਮਝਦਾ ਵੀ ਜਿੰਨੇ ਵੀ ਬਸ਼ਿੰਦੇ ਆ ਜਿਹੜੇ ਪ੍ਰੋਪਰ ਸਾਦਿਕ ਦੇ, ਉਹ ਭੋਲੇ ਭਾਲੇ ਆ। ਅੱਜ ਤੱਕ ਕੋਈ ਤਿੰਨ ਸੌ ਦੋ ਦਾ, ਤਿੰਨ ਸੌ ਸੱਤ ਦਾ ਸਾਦਿਕ ਚ ਪਰਚਾ ਹੈ, ਉਹਨਾਂ ਦੀ ਕਮੀ ਨਹੀਂ। ਉਹਨਾਂ ਦੇ ਵਿਸ਼ਵਾਸ ਨੂੰ ਜਿਹੜੀ ਸੱਟ ਮਾਰੀ ਆ ਨਾ, ਸਮਾਜ ਨੂੰ ਸਾਰਿਆਂ ਨੂੰ ਸੱਟ ਮਾਰੀ ਆ। ਇਹ ਬਹੁਤ ਮੰਦਭਾਗੀ ਹੈ ਜਿਹੜੀ ਅੱਗੇ ਤੋਂ ਇੱਕ ਸਿੱਖਿਆ ਜ਼ਰੂਰ ਲੈ ਲੈਣੀ ਚਾਹੀਦੀ ਹੈ ਕਿ ਮੁਲਾਜ਼ਮ ਨੂੰ ਮੁਲਾਜ਼ਮ ਦੇ ਤੌਰ ਤੇ ਟਰੀਟ ਕਰੋ। ਇਹ ਗਵਰਨਮੈਂਟ ਦੇ ਪੇਈ ਮੁਲਾਜ਼ਮ ਹੈ, ਤਨਖਾਹਦਾਰ ਮੁਲਾਜ਼ਮ ਹੈ। ਇੱਕ ਤੁਹਾਡੀਆਂ ਜਿਹੜੀਆਂ ਫਰਜ਼ ਹੈ, ਜ਼ਿੰਮੇਵਾਰੀਆਂ ਬੈਂਕ ਦੀਆਂ ਗਾਹਕ ਪ੍ਰਤੀ, ਇਹਦੇ ਵੱਡੇ ਬੋਰਡ ਬੈਂਕਾਂ ਦੇ ਬਾਹਰ ਚ ਲੱਗਣੇ ਚਾਹੀਦੇ ਆ ਪੰਜਾਬੀ ਚ, ਜਿਹੜੇ ਕਿ ਆਮ ਸਧਾਰਨ ਬੰਦਾ ਪੰਜ ਚਾਰ ਪੜ੍ਹਿਆ ਉਹ ਪੜ੍ਹ ਲੇ ਤੇ ਜਾ ਕੇ ਅੰਦਰ ਉਹ ਚੀਜ਼ਾਂ ਪੁੱਛੇ ਤੇ ਆਪਦੀਆਂ ਰਸੀਦਾਂ ਵਗੈਰਾ ਲੈ ਲੇ, ਵੋਚਰ ਵਗੈਰਾ ਲੈ ਲੇ ਜਾਂ ਕਿਸੇ ਪੜ੍ਹੇ ਲਿਖੇ ਬੰਦੇ ਨੂੰ ਲਿਆਵੇ। ਗਵਰਨਮੈਂਟ ਨੇ ਆਨਲਾਈਨ ਸਿਸਟਮ ਤਾਂ ਕਰਤਾ, ਡਿਜੀਟਲ ਇੰਡੀਆ ਬਣਾਤਾ, ਪਰ ਸਾਡੇ ਪਿੰਡਾਂ ਦੇ ਹਾਲਾਤ ਓਡੇ ਵਧੀਆ ਨਹੀਂ, ਲੋਕ ਓਡੇ ਪੜ੍ਹੇ ਲਿਖੇ ਨਹੀਂ, ਇਸ ਕਰਕੇ ਵੀ ਇਹ ਠੱਗੀਆਂ ਵੱਜਦੀਆਂ।
ਇਹ ਵੀ ਵੱਡਾ ਕਾਰਨ ਹੈ।
ਜ਼ਿਆਦਾਤਰ ਜ਼ਿਆਦਾਤਰ ਇਹੀ ਵੇਖਣ ਚਾਹੁੰਦਾ ਨਾ ਕਿ ਜਦੋਂ ਕੋਈ ਬੰਦਾ ਬੈਂਕ ਦੇ ਵਿੱਚ ਆਉਂਦਾ, ਆਮ ਪਬਲਿਕ ਜਦੋਂ ਕੋਈ ਬੈਂਕ ਦੇ ਵਿੱਚ ਆਉਂਦਾ ਤਾਂ ਪਹਿਲਾਂ ਜਾਂ ਤਾਂ ਸਿਕਿਉਰਿਟੀ ਗਾਰਡ ਕੋਲੇ ਜਾਂਦੇ ਜੀ, ਆਹ ਫਾਰਮ ਦਿਓ ਜੀ, ਇੱਥੇ ਕੀ ਭਰਨਾ ਜੀ, ਕਿਵੇਂ ਭਰਨਾ ਨਾ, ਇਹ ਚੀਜ਼ਾਂ ਆਉਂਦੀਆਂ ਤੇ ਅਵੇਅਰਨੈਸ ਦੀ ਕਮੀ ਲੱਗਦੀ ਹੈ।
ਤੁਸੀਂ ਆਪ ਤੁਸੀਂ ਉਹ ਸੋਚੋ ਵੀ ਗਵਰਨਮੈਂਟ ਦੀ ਸੋਚ ਕਿੱਥੇ ਖੜੀ ਹੈ ਤੇ ਪਬਲਿਕ ਕਿੱਥੇ ਖੜੀ ਹੈ। ਭੋਲੇ ਭਾਲੇ ਅਨਪੜ੍ਹ ਅਜੇ ਵੀ ਅੰਗੂਠਾ ਛਾਪ ਪਿੰਡਾਂ 'ਚ ਪੈੜਾਂ ਰੱਖਣੀਆਂ ਪੈਂਦੀਆਂ ਬੈਂਕਾਂ। ਇਹ ਇੱਕ ਤਾਂ ਵੱਡਾ ਕਾਰਨ ਵਿਸ਼ਵਾਸ ਸਾਡਾ ਪੰਜਾਬੀਆਂ ਦਾ ਅਸੀਂ ਹਰ ਤੇ ਕਰਦੇ ਹਾਂ। ਇਹਨੇ ਜਿਹੜਾ ਵਿਸ਼ਵਾਸਘਾਤ ਕੀਤਾ ਨਾ, ਇਹ ਬਹੁਤ ਮਾੜਾ ਕੀਤਾ। ਇਹ ਦੂਰ ਤੱਕ ਲੋਕਾਂ ਨੂੰ ਇਹ ਯਾਦ ਰੱਖਣਾ ਚਾਹੀਦਾ ਵੀ ਕਿਸੇ ਵੀ ਮੁਲਾਜ਼ਮ ਨੂੰ, ਮੈਂ ਸਾਰਿਆਂ ਨੂੰ ਮਾੜਾ ਤਾਂ ਨਹੀਂ ਕਹਿੰਦਾ, ਪਰ ਮਾੜਾ ਹੀ ਆ ਵੀ ਜਦੋਂ ਤੁਸੀਂ ਕੰਮ ਲੈਣਾ ਯਾਰ, ਤੁਸੀਂ ਰਿਸ਼ਤਾ ਹੀ ਉਹਦੇ ਨਾਲ ਮੁਲਾਜ਼ਮ ਵਾਲਾ ਰੱਖੋ, ਤੁਸੀਂ ਉਹਨਾਂ ਪਿਆਰ ਬਣਾ ਕੇ ਕੀ ਲੈਣਾ? ਤੁਸੀਂ ਆਪਣੇ ਕੰਮ ਤੱਕ ਮਤਲਬ ਰੱਖੋ। ਬਾਬਾ ਨਾਨਕ ਨੇ ਇੱਕ ਸਾਨੂੰ ਬੜੀ ਸਿੱਖਿਆ ਦਿੱਤੀ ਸੀ ਵੀ ਮਰੂਗਾ ਕੌਣ? ਜਿਹੜਾ ਧਿਜੂਗਾ। ਸੋ ਧਿਜਣਾ ਛੱਡ ਦਿਓ ਇੱਕ ਤਾਂ ਜੇ ਅੱਗੇ ਤੋਂ ਬਚਣਾ। ਤੇ ਇੱਕ ਮੈਂ ਗਵਰਨਮੈਂਟ ਨੂੰ, ਆਰ ਬੀ ਆਈ ਨੂੰ, ਪ੍ਰਾਈਮ ਮਿਨਿਸਟਰ ਆਫ ਇੰਡੀਆ ਨੂੰ, ਕਿਉਂਕਿ ਮਸਲਾ ਕੇਂਦਰ ਦਾ, ਬੈਂਕਾਂ ਸਾਡੀਆਂ ਜੇ S B I ਜਿਹੜੀ ਬੈਂਕ 'ਚ ਇਹ ਕੁਝ ਹੋ ਸਕਦਾ ਤੇ ਇਹਦੇ ਨਾਲ ਬੜਾ ਵੱਡਾ ਸਮਾਜ ਦਾ ਜਿਹੜਾ ਸਿਸਟਮ ਹਿੱਲ ਸਕਦਾ। ਲੋਕਾਂ ਦਾ ਜੇ ਬੈਂਕਾਂ ਤੋਂ ਵਿਸ਼ਵਾਸ ਉੱਠ ਗਿਆ ਨਾ, ਤੇ ਦੇਸ਼ ਦੇਸ਼ ਨਹੀਂ ਰਹਿਣਾ। ਸਾਡੀਆਂ ਸਰਕਾਰਾਂ ਨੂੰ ਬੜੀ ਜ਼ਿੰਮੇਵਾਰੀ ਦੇ ਨਾਲ, ਬੜੀ ਸੰਜੀਦਗੀ ਦੇ ਨਾਲ, ਚੰਗੀ ਵੱਡੀ ਏਜੰਸੀ ਤੋਂ ਡੀਪਲੀ ਜਾਂਚ ਕਰਵਾ ਕੇ, ਤਾਂ ਕਿ ਕੋਈ ਅੱਗੇ ਕਿਸੇ ਬੈਂਕ ਦੇ ਵਿੱਚ ਇਹ ਘਟਨਾ ਨਾ ਵਾਪਰੇ ਤੇ ਲੋਕ ਲੁੱਟੇ ਨਾ ਜਾਣ। ਇਸ ਗੱਲ ਲਈ ਆਹ ਤਾਂ ਹੋ ਗਿਆ, ਕੋਈ ਗਾਂਹ ਨਾ ਮਾਰਿਆ ਜਾਵੇ, ਇਸ ਗੱਲ ਲਈ ਸਾਨੂੰ ਪ੍ਰਬੰਧ ਕਰਨੇ।
ਮਤਲਬ ਜਿਹੜੇ ਲੋਕਾਂ ਦੇ ਨਾਲ ਇਹ ਚੀਜ਼ ਨਹੀਂ ਵਾਪਰੀ ਪਰ ਉਹਨਾਂ ਦੇ ਖਾਤੇ ਇੱਥੇ ਨੇ, ਕੋਈ ਉਹ ਪੈਸੇ ਹੁਣ ਕਢਵਾ ਰਹੇ ਨੇ ਬੈਂਕ?
ਹਾਂ ਬਿਲਕੁਲ ਜੀ, ਕੇਰਾਂ ਤਾਂ ਲੋਕਾਂ 'ਚ ਅਫਰਾ ਤਫਰੀ ਦਾ ਮਾਹੌਲ ਹੈ, ਲੋਕ ਡਰੇ ਹੋਏ ਹੈ। ਇਹ ਬੈਂਕ 'ਚ ਤਾਂ ਘਪਲਾ ਹੋਇਆ, ਪੀ ਐਨ ਬੀ 'ਚ ਤਾਂ ਨਹੀਂ ਹੋਇਆ, ਐਚ ਡੀ ਐਫ ਸੀ 'ਚ ਤਾਂ ਨਹੀਂ ਹੋਇਆ। ਉਹ ਦੂਜੀਆਂ ਜਿੰਨੀਆਂ ਅਦਰ ਬੈਂਕਾਂ ਫਰੀਦਕੋਟ ਦੀਆਂ, ਲੋਕਾਂ ਨੇ ਜਿਨ੍ਹਾਂ ਦਾ ਵੀ ਸਰਮਾਇਆ ਪਿਆ ਸੀ, ਜਿਨ੍ਹਾਂ ਦੀਆਂ ਐਫ ਡੀਆਂ ਪਈਆਂ ਸੀ, ਲੋਕਾਂ ਨੇ ਤਿੰਨ ਦਿਨ ਕੋਈ ਕੰਮ ਨਹੀਂ ਕੀਤਾ। ਹਰ ਹਰ ਬੰਦਾ ਇਹ ਚੈੱਕ ਕਰਨ ਗਿਆ।
ਕਿਉਂਕਿ ਇਹ ਅਸਲ 'ਚ ਕਾਰਨ ਇਹ ਹੈ ਕਿ ਪਿਛਲੇ ਮੰਨ ਲਓ ਇੱਕ ਹਫ਼ਤੇ ਦੇ ਵਿੱਚ ਫਰੀਦਕੋਟ ਦੇ ਵਿੱਚ ਇਹ ਦੂਜਾ ਮਾਮਲਾ ਹੈ, ਕਿਉਂਕਿ ਪਹਿਲਾਂ ਇੱਕ ਫਰੀਦਕੋਟ ਸ਼ਹਿਰ ਦੀ ਇੱਕ ਬੈਂਕ ਦੇ ਵਿੱਚੋਂ ਅੱਸੀ ਲੱਖ ਰੁਪਏ ਲਗਭਗ ਦਾ ਜਿਹੜਾ ਸੋਨਾ ਹੈ ਉਹ ਵੀ ਕਰਮਚਾਰੀਆਂ ਵੱਲੋਂ ਗਾਇਬ ਕਰ ਦਿੱਤਾ ਗਿਆ।
ਉਹ ਵੀ ਪਤਾ ਲੱਗਿਆ ਸੀ ਕੇਨਰਾ ਬੈਂਕ ਦਾ ਮਸਲਾ, ਉਹ ਕੋਈ ਜ਼ਿੰਮੇਵਾਰ ਬੰਦਿਆਂ ਨੇ ਬੈਠ ਕੇ ਨਿਪਟਾਤਾ। ਅੱਸੀ ਕੁ ਲੱਖ ਦਾ ਲੋਕਰ ਚੋਂ ਸੋਨਾ ਹੋਇਆ। ਵੇਖੋ ਵਿਸ਼ਵਾਸ ਕਿੱਡਾ ਸੀ, ਚਾਬੀਆਂ ਉਹਦੇ ਕੋਲੇ ਲੋਕਰ ਦੀਆਂ, ਪੈਸੇ ਰੱਖਤੇ, ਭੋਲੇ ਭਾਲੇ ਲੋਕ ਠੇਕਾ ਲਿਆਂਦਾ, ਉਹਨੂੰ ਫੜਾਤਾ। ਦੇਖੋ ਬੰਦਾ ਜੋ ਕਰਕੇ ਗਿਆ ਉਹਨੇ ਦੁਨੀਆ ਤੇ ਸੁੱਖ ਤਾਂ ਨਹੀਂ ਪਾਉਣਾ, ਤੇ ਇਹੋ ਜਿਹਾ ਪਰਿਵਾਰ 'ਚ ਕੋਈ ਮੈਂ ਕਹਿੰਦਾ ਵੀ ਗੰਦਾ ਖੂਨ ਹੋ ਸਕਦਾ ਹੈ।
ਤੁਹਾਡੇ ਮੈਂ ਗੱਲ ਕਰਨਾ ਚਾਹੁੰਦਾ ਵੀ ਟੋਟਲ ਬੈਂਕਾਂ ਦੇ ਵਿੱਚ ਚੈੱਕ ਨਾਲ ਪੇਮੈਂਟ ਹੁੰਦੀ ਆ, ਲੈਣ ਦੇਣ ਹੁੰਦਾ। ਜਿਹੜੀ ਆਪਣੀ S B I bank ਆ, ਪਤਾ ਨਹੀਂ ਕਿੱਥੋਂ ਇਹਨਾਂ ਦੇ ਸੈਂਟਰ ਦੀ ਕੀ ਸਿਸਟਮ ਥਿਉਰੀ ਇਹਨਾਂ ਦੀ, ਅੱਜ ਵੀ ਵਾਊਚਰਾਂ ਤੇ ਖੜੇ ਇਹ। ਚੈੱਕ ਦੇ ਥਰੂ, ਚੈੱਕ ਚੈੱਕ ਦੇ ਥਰੂ ਜਿਹੜੀ ਚੀਜ਼ ਹੋਊਗੀ, ਚੈੱਕ ਨਾਲ ਫਰਾਡ ਬਹੁਤ ਘੱਟ ਹੋ ਸਕਦਾ। ਜਦੋਂ ਵਾਊਚਰ ਤੇ ਵਾਊਚਰ ਤੇ ਅਨੇਕਾਂ ਹੀ ਸੈਂਡ ਕਰਾ ਕਰਾ ਕੇ ਰੱਖ ਲੈਂਦਾ ਆ, ਦੁਬਾਰਾ ਫਿਰ ਇਹਨੇ ਕਹਿ ਦੇਣਾ ਵੀ ਇੱਕ ਤੁਸੀਂ ਹੋਰ ਕਰ ਦਿਓ, ਗਲਤ ਹੋ ਗਏ ਹੋ। ਉਸ ਚੀਜ਼ ਨਾਲ ਬਹੁਤ ਸਭ ਤੋਂ ਵੱਧ ਇਸ ਚੀਜ਼ ਨਾਲ ਇਹਨੂੰ ਇਫੈਕਟ ਪਿਆ।
ਇੱਕ ਨਾ ਜੀ ਮੈਂ ਐਡ ਕਰਨੀ ਚਾਹੁੰਦਾ, ਇਹ ਮੇਰੀ ਆਪਣੀ ਮਨਸ਼ਾ ਹੈ। ਜਿਸ ਤਰ੍ਹਾਂ ਪ੍ਰਾਈਵੇਟ ਸੈਕਟਰ ਦੇ ਵਿੱਚ ਮੁਲਾਜ਼ਮ ਆਉਂਦਾ ਹੈ, ਉਹਨੂੰ ਬਕਾਇਦਾ ਸੂਟ ਬੂਟਡ ਹੁੰਦਾ, ਉਹਦੀ ਤਲਾਸ਼ੀ ਤੱਕ ਲਈ ਜਾਂਦੀ ਹੈ ਵੀ ਤੂੰ ਕੀ ਲੈ ਕੇ ਆਇਆ, ਸ਼ਾਮ ਨੂੰ ਕੀ ਲੈ ਕੇ ਚੱਲਿਆ। ਇਹ ਬੈਂਕ ਨੂੰ ਉਹਨੇ ਤਿਜੋਰੀ ਸਮਝ ਰੱਖਿਆ ਸੀ ਆਪਦੇ ਘਰ ਦੀ। ਉਹ ਲੱਖਾਂ ਰੁਪਈਆ ਇੱਥੋਂ ਲੈ ਕੇ ਜਾਂਦਾ ਸੀ, ਲੱਖਾਂ ਲੈ ਕੇ ਆਉਂਦਾ ਸੀ। ਇਹ ਚੀਜ਼ ਬੈਂਕ ਨੂੰ ਉਤਲੇ ਪੱਧਰ ਤੇ ਸੰਗਿਆਨ ਲੈਣਾ ਚਾਹੀਦਾ। ਕੋਈ ਇਹੋ ਜਿਹੇ ਇੱਕ ਇੱਕ ਬੰਦਾ ਅਪੁਆਇੰਟ ਕਰਨ ਵੀ ਜਿੰਨੇ ਵੀ ਮੁਲਾਜ਼ਮ ਆਉਂਦੇ ਟਿਫਨ ਤੱਕ ਉੱਥੇ ਰਖਾ ਕੇ ਉਹਨਾਂ ਨੂੰ ਚੈੱਕ ਕਰਕੇ ਬੈਂਕ ਦੇ ਅੰਦਰ ਵਾੜਿਆ ਜਾਵੇ ਤੇ
ਕੀ ਲੱਗਦਾ ਕਿ
ਉਹ ਚੇਅਰਮੈਨ ਸਾਹਿਬ ਕਰਦੇ, ਜਿਵੇਂ ਚੇਅਰਮੈਨ ਸਾਹਿਬ ਕਰਦੇ ਪ੍ਰਾਈਵੇਟ
ਚੈੱਕ ਕਰਕੇ ਸ਼ਾਮ ਨੂੰ ਵਾਪਸ ਉਹਨਾਂ ਨੂੰ ਘੱਲਿਆ ਜਾਵੇ, ਤਾਂ ਕਿ ਮਤਲਬ ਇਹ ਜਿਹੀ ਘਟਨਾ ਨਾ ਵਾਪਰੇ।
ਚੇਅਰਮੈਨ ਸਾਹਿਬ, ਕੀ ਇਹ ਇਹ ਨਹੀਂ, ਇਹ ਇਕੱਲੇ ਇੱਕ ਬੰਦੇ ਦਾ ਕੰਮ ਲੱਗਦਾ ਜਾਂ ਕੋਈ ਹੋਰ ਵੀ ਉਹਦੇ ਨਾਲ ਸ਼ਾਮਲ ਹੋਇਆ ਹੋ ਸਕਦਾ?
ਵੇਖੋ ਜੀ, ਜਿਸ ਤਰ੍ਹਾਂ ਹੁਣ ਉਹ ਦੂਜੀਆਂ ਆਈਡੀਆਂ ਤੇ ਕੰਮ ਕਰਦਾ ਸੀ, ਉਹਦੀ ਬਦਲੀ ਹੋ ਚੁੱਕੀ ਹੈ, ਕੋਈ ਉਹਨੂੰ ਪੁੱਛਣ ਵਾਲਾ ਨਹੀਂ ਸੀ।
ਬੰਦਾ ਫੇਰ ਆ ਰਿਹਾ
ਫੇਰ ਉਹ ਵਾਪਸ ਇੱਥੇ ਆ ਕੇ ਬਹਿੰਦਾ, ਕੈਮਰਿਆਂ ਦੇ ਮੂਹਰੇ ਬਹਿੰਦਾ। ਮੈਨੇਜਰ ਸਾਹਿਬ ਜਿਹੜੇ ਹੈੱਡ ਆ ਬ੍ਰਾਂਚ ਦੇ, ਉਹਨਾਂ ਨੇ ਉਹ ਕਿਉਂ ਨਹੀਂ ਸੋਚਿਆ ਜਾਂ ਦੂਜੇ ਮੁਲਾਜ਼ਮਾਂ ਤੇ ਉਹਦਾ ਕੀ ਦਬਾਅ ਸੀ, ਉਹ ਕਿਉਂ ਨਹੀਂ ਬੋਲਦੇ ਸੀ? ਇਹ ਗੱਲ ਤਾਂ ਜਾਂਚ ਦਾ ਵਿਸ਼ਾ, ਇਹ ਜਾਂਚ ਦੇ ਵਿੱਚ ਪ੍ਰਤੱਖ ਹੋਣਗੀਆਂ ਗੱਲਾਂ। ਇਕੱਲਾ ਬੰਦਾ ਹੋ ਸਕਦਾ ਮੇ ਵੀ ਉਹਨਾਂ ਨੂੰ ਇਹ ਤਾਂ ਪਤਾ ਨਾ ਸਾਡਾ ਅਧਿਕਾਰੀ ਆ ਬੈਗ 'ਚ ਕੀ ਲਈ ਜਾਂਦਾ, ਪੈਸੇ ਬੈਂਕ ਦੇ ਹੈ, ਇਹ ਅੰਦਰ ਦਰਾਜ 'ਚ ਕਿਉਂ ਰੱਖੀ ਬੈਠਾ, ਇਹ ਇਕੱਲਾ ਹੀ ਉੱਥੋਂ ਸਲਤਨਤ ਚਲਾਈ ਜਾਂਦਾ, ਇਹਦੀ ਡਿਊਟੀ ਵੀ ਨਹੀਂ। ਇਹ ਚੀਜ਼ਾਂ ਤਾਂ ਉਹ ਅੱਖਾਂ ਨਾਲ ਦੇਖਦੇ ਸੀ ਨਾ ਸਾਰੇ, ਵੀ ਉਹਨੂੰ ਉਹ ਉੱਥੇ ਸੱਦ ਲੈਂਦਾ ਸੀ ਟੇਬਲ ਤੇ, ਉਹ ਉੱਥੇ ਕਰਾ ਕੇ ਤੇ ਉੱਥੋਂ ਕਰ ਲਾ।
ਕੈ ਕੈਸ਼ੀਅਰ ਵੀ ਨਹੀਂ, ਕੈਸ਼ੀਅਰ ਵੀ ਹੈ ਨਹੀਂ ਉਹ।
ਸੋ ਆਲੇ ਨਾਲ ਚੱਲਣਾ ਇੱਕ ਮੁਲਾਜ਼ਮ ਲਈ ਮੈਂ ਸਮਝਦਾ ਵੀ ਹੱਕ ਇਕੱਲਾ ਨਹੀਂ ਕਰ ਸਕਦਾ।
ਇਕੱਲਾ ਨਹੀਂ।
ਸੋ ਇਹ ਜਾਂਚ ਦਾ ਵਿਸ਼ਾ।
ਸਾਡੇ ਨਾਲ ਹੋਰ ਵੀ ਵਿਅਕਤੀ ਮੌਜੂਦ ਨੇ, ਉਹਨਾਂ ਨੂੰ ਪੁੱਛਦੇ ਹਾਂ ਕਿ ਇਹਨਾਂ ਦੇ ਪਿੰਡ ਦੇ ਕਿੰਨੇ ਕੁ ਖਾਤੇ ਸੀ ਤੇ ਕਿੰਨਾ ਫਰਾਡ ਹੋਇਆ। ਭਾਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਗੁਰਮੀਤ ਸਿੰਘ ਆ ਜੀ, ਪਿੰਡ ਮੇਰਾ ਕੌਣੀ ਹੈ।
ਕੌਣੀ ਪਿੰਡ ਦੇ ਕਿੰਨੇ ਕੁ ਅਕਾਊਂਟ ਸੀ ਇੱਥੇ ਤੇ ਕਿੰਨਾ ਪੈਸੇ ਦਾ ਹੁਣ ਫਰਾਡ ਹੋਇਆ?
ਕੌਣੀ ਪਿੰਡ ਦਾ ਜੀ ਲਗਭਗ ਮੈਨੂੰ ਇਹ ਲੱਗਦਾ ਲੈ ਵੀ ਤਿੰਨ ਤੋਂ ਚਾਰ ਕਰੋੜ ਰੁਪਈਆ ਇਕੱਲਾ ਕੌਣੀ ਪਿੰਡ ਦਾ ਲਗਭਗ ਮੈਨੂੰ ਲੱਗਦਾ। ਹਾਂਜੀ ਹਾਂਜੀ, ਜਿਹਦਾ ਮਤਲਬ ਹੋਇਆ ਫਰਾਡ ਹੋਇਆ। ਬਾਕੀ ਗੱਲ ਇਹ ਆ ਵੀ ਹਜੇ ਤੱਕ ਤਾਂ ਲਿਮਟਾਂ ਤੇ ਐਫ ਡੀਆਂ ਦੀ ਹਜੇ ਜਾਂਚ ਹੋਈ ਜਾਂਦੀ ਆ, ਗੋਲਡ ਵਾਲੀ ਤਾਂ ਹਜੇ ਲਾਂਚ ਇਹਨਾਂ ਨੇ ਸ਼ੁਰੂ ਹੀ ਨਹੀਂ ਕੀਤੀ ਗੀ ਹਜੇ। ਹਾਂਜੀ, ਲੋਕਰ ਹਜੇ ਚੈੱਕ ਨਹੀਂ ਹੋਈ ਹਜੇ ਤੱਕ, ਲੋਕਰ ਤਾਂ ਉਵੇਂ ਹੀ ਪਏ ਆ।
ਲੋਕਰ ਤਾਂ ਚੈੱਕ ਨਹੀਂ।
ਜਿਹੜੇ ਗਿਣਤੀ ਦੇ ਪੈਸੇ ਹੀ ਮੰਨ ਲਓ ਸਾਡੇ ਦੋ ਕਰੋੜ ਨੂੰ ਤਾਂ ਪਹੁੰਚੇ ਖੜੇ ਆ ਜੀ, ਜਿਹੜੇ ਗਿਣਤੀ ਦੇ ਪੈਸੇ ਆ ਦੋ ਕਰੋੜ ਨੂੰ ਉਹ ਹੀ ਪਹੁੰਚੇ ਖੜੇ ਆ ਸਾਡੇ।
ਬੈਂਕ ਨੇ ਕੋਈ ਅੱਜ ਆਸ਼ਵਾਸਨ ਦਿੱਤਾ ਹੈਗਾ ਕਿਸ ਤਰ੍ਹਾਂ ਦਾ?
ਅੱਜ ਕੋਈ ਇੱਕ ਉਹ ਲਾ ਗਏ ਜੀ ਇੱਥੇ ਚਿੱਠੀ ਜੀ ਲਿਖ ਕੇ ਲਾ ਗਏ ਬਾਹਰ ਚਲੇ ਵੀ ਅਸੀਂ ਇੰਨੀ ਤਰੀਕ ਤੱਕ ਭੁਗਤਾਨ ਕਰ ਦਿਆਂਗੇ। ਕੋ ਜਿਵੇਂ ਇਹਨਾਂ ਦੀ ਐਫ ਡੀ ਵਾਲੀਆਂ ਚਿੱਠੀਆਂ ਜੀਆਂ ਉਹ ਉਹ ਲਾ ਗਏ ਬਸ, ਉਹ ਕੋਈ ਹਜੇ ਪੱਕਾ ਤਾਂ ਹੈ ਨਹੀਂ ਵੀ ਆਂਗੇ ਆਖ ਗਿਆ ਦੇਵਾਂਗੇ ਪੈਸੇ।
ਸਾਡੇ ਨਾਲ ਉਹ ਵੀ ਪਰਿਵਾਰ ਮੌਜੂਦ ਹੈ ਜਿਨ੍ਹਾਂ ਦੇ ਨਾਲ ਪੈਸੇ ਦੀ ਹੇਰਫੇਰ ਹੋਈ ਹੈ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਰਦਾਰ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਆ, ਪਿੰਡ ਮਮਾਰਾ ਜੀ। ਮੇਰੀ ਤਿੰਨ ਲੱਖ ਦੀ ਲਿਮਟ ਸੀਗੀ ਤੇ ਜਿਹੜੀ ਤਿੰਨ ਲੱਖ ਦੀ ਲਿਮਟ ਹੀ ਉਡਾਤੀ ਆ, ਉਹਦੇ 'ਚ ਕੁਛ ਨਹੀਂ ਬਚਿਆ ਬਾਕੀ।
ਅੱਛਾ, ਤੁਹਾਨੂੰ ਪਤਾ ਨਹੀਂ ਲੱਗਿਆ ਕਿਵੇਂ ਹੋਇਆ?
ਨਹੀਂ ਜੀ, ਕੋਈ ਪਤਾ ਨਹੀਂ ਲੱਗਾ ਕਿਵੇਂ ਗਈ। ਮੈਂ ਤਾਂ ਹੁਣ ਚੈੱਕ ਕਰਾਇਆ ਤਾਂ ਪਤਾ ਲੱਗਾ, ਉਹ ਕਹਿੰਦੇ ਇਹ ਤਾਂ ਲਿਮਟ ਦੇ ਪੈਸੇ ਹੈ ਹੀ ਨਹੀਂ, ਪੈਸੇ ਉੱਡ ਗਏ ਇਹਦੇ ਚੋਂ।
ਪੈਸੇ ਨਿਕਲ ਗਏ?
ਹਾਂ, ਨਿਕਲ ਗਏ ਆ ਜੀ।
ਕਿਹੜੇ ਖਾਤੇ 'ਚ ਗਏ, ਕੋਈ ਇਹ ਵੀ ਨਹੀਂ ਪਤਾ ਲੱਗਦਾ?
ਨਹੀਂ ਜੀ, ਅਜੇ ਕੋਈ ਪਤਾ ਨਹੀਂ ਲੱਗਾ ਜੀ। ਉਹ ਆਂਹਦੇ ਅਸੀਂ ਕਰਾਂਗੇ, ਇਨਵੈਸਟੀਗੇਸ਼ਨ ਕਰਾਂਗੇ ਪ੍ਰੋਪਰ ਫੇਰ ਹੀ ਦੱਸਾਂਗੇ ਕ- ਕਿੱਧਰ ਗਏ ਆ, ਕਿੱਧਰ ਗਏ, ਇਹਦੇ ਵਿੱਚ ਹੈ ਨਹੀਂ।
ਤੁਹਾਨੂੰ ਕੋਈ ਨੋਟਿਸ ਵਗੈਰਾ ਵੀ ਆਇਆ ਕਿ ਨਹੀਂ ਹਲੇ ਕੁਝ?
ਨਹੀਂ ਜੀ, ਕੋਈ ਨਹੀਂ ਆਇਆ ਅਜੇ ਤੱਕ, ਕੋਈ ਨੋਟਿਸ ਨਹੀਂ ਆਇਆ।
ਪਤਾ ਕਿਵੇਂ ਲੱਗਿਆ ਆਪਾਂ ਨੂੰ?
ਪਤਾ ਜੀ ਆ ਜਦੋਂ ਰੌਲਾ ਪੈਣ ਤੇ ਸਾਨੂੰ ਤਾਂ ਇਹ ਬਸ ਪਤਾ ਲੱਗਾ ਮੋਬਾਈਲ ਤੇ, ਜਦੋਂ ਆ- ਆਈਆਂ ਬਾਈਟਾਂ ਲੋਕਾਂ ਦੀਆਂ ਵੀ ਠੱਗੀ ਹੋ ਗਈ, ਠੱਗੀ ਹੋ ਗਈ। ਹਾਂ, ਆਪਦਾ ਖਾਤਾ ਚੈੱਕ ਕਰਵਾਇਆ ਤਾਂ ਇਹ ਲਿਮਟ ਸਾਰੀ ਨਿਕਲੀ ਵੀ ਪੈਸੇ ਹੈ ਨਹੀਂ ਵਿੱਚ।
ਫਿਰ ਖਾਤਾ ਚੈੱਕ ਕੀਤਾ? ਤੁਹਾਡਾ ਵੀ ਕੋਈ ਹੈ?
ਹਾਂਜੀ, ਆਪਣਾ ਸਾਡੀ ਮਾਤਾ ਦਾ ਸੀ ਆ ਜੀ ਖਾਤਾ, ਉਹਦੇ 'ਚ ਪੈਂਤੀ ਲੱਖ ਰੁਪਈਏ ਦੀ ਐਫ ਡੀ ਕੀਤੀ ਸੀ ਜੀ ਇਹਨੇ, ਤੇ ਉਹ ਪੈਂਤੀ ਲੱਖ ਦੀ ਜਿਹੜੀ ਐਫ ਡੀ ਆ, ਉਹ ਸਾਨੂੰ ਫੇਕ ਬਣਾ ਕੇ ਦੇ ਗਿਆ ਜੀ।
ਅੱਛਾ। ਅੱਛਾ, ਐਫ ਡੀ ਫੇਕ ਬਣਾਤੀ?
ਹਾਂਜੀ, ਐਫ ਡੀ ਫੇਕ ਬਣਾਤੀ। ਹਾਂਜੀ, ਸਾਰੀਆਂ ਜਿੰਨੀਆਂ ਵੀ ਐਫ ਡੀਆਂ ਬਣਾਈਆਂ, ਸਾਰੀਆਂ ਫੇਕ ਬਣਾ ਕੇ, ਮੋਹਰ ਲਾ, ਸਟੈਂਪ ਲਾ ਕੇ ਬੈਂਕ ਦੀ, ਆ ਦੇਖੋ ਬੈਂਕ ਦੀ ਸਟੈਂਪ ਲੱਗੀ ਹੋਈ ਹੈ, ਲਾ ਕੇ ਆਪਣੇ ਸਾਈਨ ਕਰਕੇ ਸਾਨੂੰ ਦੇ ਦਿੰਦਾ ਸੀ ਤੇ ਆਖਦਾ ਵੀ ਤੁਹਾਡੀ ਐਫ ਡੀ ਹੋ ਗਈ, ਤੁਸੀਂ ਚਲੇ ਜਾਓ ਜੀ। ਤੇ ਮਾ-
ਹੁਣ ਕੋਈ ਬ੍ਰਾਂਚ ਵਾਲਿਆਂ ਨੇ, ਬ੍ਰਾਂਚ ਮੈਨੇਜਰ ਨੇ ਜਾਂ ਇਹਨਾਂ ਨੇ ਬੈਂਕ ਨੇ ਕੋਈ ਦਿੱਤਾ ਭਰੋਸਾ?
ਹਾਂਜੀ, ਅੱਜ ਅੱਜ ਪਤਾ ਕੀਤਾ ਜੀ ਅਸੀਂ ਆਣ ਕੇ ਬੈਂਕ ਤੋਂ।
ਹਾਂਜੀ।
ਜਦੋਂ ਪਤਾ ਕੀਤਾ ਤਾਂ ਪਤਾ ਲੱਗਿਆ ਵੀ ਆਈਡੀ ਫੇਕ ਬਣੀ ਹੋਈ ਆ, ਤੁਹਾਡੇ ਅਕਾਊਂਟ 'ਚ ਕੋਈ ਪੈਸਾ ਨਹੀਂ ਹੈ। ਹੁਣ ਅਫਸਰਾਂ ਨੇ ਸਾਨੂੰ ਇੱਕ ਐਪਲੀਕੇਸ਼ਨ ਲਿਖ ਕੇ ਦੇਣ ਨੂੰ ਕਿਹਾ ਜੀ, ਉਹ ਅਸੀਂ ਲਿਖ ਕੇ ਦੇਤੀ ਆ। ਹੁਣ ਅੱਗੇ ਦੇਖੋ ਜੀ ਇਹ ਕੀ ਕਰਦੀ ਆ ਬੈਂਕ, ਕੀ ਨਹੀਂ ਕਰਦੀ ਜੀ।
ਤਾਂ ਬਿਲਕੁਲ ਅ, ਲੋਕਾਂ ਦਾ ਕਹਿਣਾ ਹੈਗਾ ਕਿ ਕਿਸੇ ਦੀ ਪੈਂਤੀ ਲੱਖ ਦੀ ਐਫ ਡੀ ਹੈ, ਕਿਸੇ ਦੀ ਤਿੰਨ ਲੱਖ ਦੀ ਹੈ, ਕਿਸੇ ਦੀ ਤਿੰਨ ਲੱਖ ਦੀ ਲਿਮਟ ਹੈ, ਕਿਸੇ ਦੀ ਸੱਤ ਲੱਖ ਦੀ ਲਿਮਟ ਹੈ, ਕਿਸੇ ਦਾ ਲੱਖਾਂ ਰੁਪਇਆ ਹੋਰ। ਤੇ ਇਸ ਤਰ੍ਹਾਂ ਨਾਲ ਹੁਣ ਤੱਕ ਜੋ ਪਤਾ ਲੱਗਿਆ ਹੈਗਾ, ਲੋਕਾਂ ਦੇ ਦੱਸਣ ਮੁਤਾਬਕ ਹੈ ਕਿ ਲਗਭਗ ਛੇ ਤੋਂ ਸੱਤ ਕਰੋੜ ਰੁਪਏ ਤੱਕ ਦੇ ਜਿਹੜੀ ਹੈਗੀ ਹੈ ਘਪਲੇਬਾਜ਼ੀ ਹੁਣ ਤੱਕ ਸਾਹਮਣੇ ਆਈ ਹੈ ਤੇ ਇੱਕ ਸੌ ਛੇ ਦੇ ਕਰੀਬ ਜਿਹੜੇ ਹੈਗੇ, ਸੌ ਤੋਂ ਵੱਧ ਲੋਕਾਂ ਨੇ ਹੁਣ ਤੱਕ ਜਿਹੜਾ ਹੈਗਾ ਆਪਣਾ ਅ, ਨਾਲ ਹੋਏ ਫਰਾਡ ਦਾ ਜਿਹੜਾ ਹੈਗਾ ਦਾਅਵਾ ਬੈਂਕ ਨੂੰ ਲਿਖਤ ਰੂਪ ਦੇ ਵਿੱਚ ਕੀਤਾ ਹੈਗਾ। ਹੁਣ ਵੇਖਣਾ ਹੋਵੇਗਾ ਕਿ ਅ, ਆਖਰ ਅੱਗੇ ਅ, ਜਿਹੜਾ ਹੈਗਾ ਪੁਲਿਸ ਜਾਂ ਅ, ਬੈਂਕ ਦੇ ਵੱਲੋਂ ਲੋਕਾਂ ਦੇ ਨਾਲ ਕੀ ਅ, ਜਿਹੜਾ ਹੈਗਾ ਲੋਕਾਂ ਦੀ ਕਿੱਦਾਂ ਮਦਦ ਕੀਤੀ ਜਾਂਦੀ ਹੈ ਜਾਂ ਜਿਨ੍ਹਾਂ ਦੇ ਨਾਲ ਫਰਾਡ ਹੋਇਆ ਉਹਨਾਂ ਨੂੰ ਕਿੱਦਾਂ ਜਿਹੜਾ ਹੈਗਾ ਭਰੋਸਾ ਦੇ ਕੇ ਜਾਂ ਉਹਨਾਂ ਦੀ ਕਿੱਦਾਂ ਭਰਪਾਈ ਕੀਤੀ ਜਾਂਦੀ ਹੈ ਤੇ ਦੋਸ਼ੀ ਜਿਹੜਾ ਬੈਂਕ ਮੁਲਾਜ਼ਮ ਹੈ ਉਹਨੂੰ ਕਦੋਂ ਫੜਿਆ ਜਾਂਦਾ ਹੈ। ਸੁਖਜਿੰਦਰ ਸੋਤਾ, spokesman tv, ਸਾਦਿਕ।